ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਦਾ NRI marriage bureau ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਜੀ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ, ਕਿਉਂਕਿ ਅਸੀਂ ਕੋਈ ਵੀ ਰਿਸ਼ਤੇ ਦੀ ਐਡ ਪਾਉਂਦੇ ਹਾਂ ਜੀ, ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਵਧੀਆ ਪਰਿਵਾਰ ਦਾ ਰਿਸ਼ਤਾ, ਜੋ ਕਿ ਰਿਸ਼ਤਾ ਹੈ ਜੀ ਅੱਜ ਦਾ ਇੱਕ ਲੜਕੀ ਦਾ। ਬਹੁਤ ਵਧੀਆ, ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਇਹ ਲੜਕੀ ਹੈ ਜੀ। ਹਾਂਜੀ, ਲੜਕੀ ਵਾਲਿਆਂ ਦਾ ਤੁਸੀਂ ਬਾਇਓਡਾਟਾ ਨੋਟ ਕਰੋ ਜੀ। ਲੜਕੀ USA citizen ਹੈ ਜੀ। ਨਾਮ ਰਾਜਵਿੰਦਰ ਕੌਰ ਹੈ। ਡੇਟ ਆਫ ਬਰਥ 25 ਤਰੀਕ ਚੌਥਾ ਮਹੀਨਾ 1979 ਦਾ ਇਹਨਾਂ ਦਾ ਜਨਮ ਹੈ ਜੀ। ਪੜ੍ਹਾਈ ਇਹਨਾਂ ਦੀ ਪਲੱਸ 2 ਕਰੀ ਹੋਈ ਹੈ। ਪਰਿਵਾਰ ਵਿੱਚ ਤਿੰਨ ਭੈਣਾਂ, ਦੋ ਭਰਾ। ਹਾਈਟ 5 ਫੁੱਟ 3 ਇੰਚ ਹੈ। ਇਹ ਅਮਰੀਕਾ ਦੇ ਗ੍ਰੀਨ ਕਾਰਡ ਨੇ। ਲੋੜ ਹੈ ਜੀ ਸੇਮ ਏਜ ਮੁੰਡੇ ਦੀ। ਏਰੀਆ ਇਹਨਾਂ ਦਾ ਮੋਗਾ ਹੈ ਜੀ। ਹਾਂਜੀ, ਇਹ ਹੈ ਜੀ ਅੱਜ ਦਾ ਆਪਣਾ ਰਿਸ਼ਤਾ। ਜੇ ਕਿਸੇ ਨੂੰ ਵੀ ਪਸੰਦ ਆਉਂਦਾ ਹੈ ਜੀ, ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਹਾਂਜੀ, ਇਹਨਾਂ ਦੀ ਡਿਮਾਂਡ ਹੈ ਕਿ ਜੀ ਲੜਕਾ ਵਧੀਆ, ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ ਜੀ। ਹਾਂਜੀ, ਆਪਣੇ ਚੈਨਲ ਤੇ ਜੀ ਰਿਸ਼ਤਿਆਂ ਦੀ ਐਡ ਵੀ ਲਗਾਈ ਜਾਂਦੀ ਹੈ ਜੀ। ਕਿਸੇ ਨੇ ਵੀ ਰਿਸ਼ਤੇ ਦੀ ਐਡ ਲਗਾਉਣੀ ਹੋਵੇ ਜੀ, ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਐਡ ਲਗਵਾ ਸਕਦੇ ਹੋ, ਜਾਂ ਸਾਨੂੰ ਸਾਡੇ WhatsApp number ਤੇ ਆਪਣਾ ਬਾਇਓਡਾਟਾ ਸੈਂਡ ਕਰਕੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਕਿ ਇਹ ਸਾਡਾ ਅੱਜ ਦਾ ਰਿਸ਼ਤਾ ਤੁਹਾਨੂੰ ਪਸੰਦ ਆਇਆ ਹੋਵੇਗਾ। ਜਲਦੀ ਹੀ ਮਿਲਦੇ ਹਾਂ ਜੀ ਨਵੇਂ ਰਿਸ਼ਤੇ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।